ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਫਿਰ ਜਦੋਂ ਮੰਨਾਂਗੇ, ਗੱਲ ਧਿਆਨ ਨਾਲ ਸੁਣਿਓ ਜੀ, ਜਦੋਂ ਮੰਨਾਂਗੇ ਨਾ ਤੁਧ ਰਾਖੇਗਾ ਸਿਰਜਣਹਾਰ, ਉਹ ਮੰਨਣ ਨੇ ਹੀ ਵਿੱਚ ਆ ਕੇ ਕਰਤੇ ਨੂੰ ਖੜ੍ਹਾ ਕਰ ਦੇਣਾ ਏ। ਵਿੱਚ ਕਰਤਾ ਪੁਰਖ ਖਲੋਆ, ਉਹ ਖਲੋਂਦਾ ਏ, ਪਰ ਬੰਦਾ ਮੰਨਦਾ ਨਹੀਂ। ਮੈਂ ਨਾ ਇਹ ਪ੍ਰੈਕਟੀਕਲ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸਦਾ, ਕੋਈ ਵੀ ਕੰਮ ਅੜਿਆ ਹੋਵੇ ਨਾ ਜੀ ਕਦੇ, ਅੱਜ ਲੋਕ ਭਰਮਾਂ ਦੇ ਵਿੱਚ ਪੈ ਜਾਂਦੇ ਨੇ, ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਚਲੇ ਜਾਂਦੇ ਨੇ, ਪਰ ਕੋਈ ਕੰਮ ਅੜਿਆ ਵੀ ਹੋਵੇ ਨਾ, ਆਪ ਗੁਰੂ ਪਾਤਸ਼ਾਹ ਨੂੰ ਆ ਕੇ ਕਹਿ ਦਿਓ, ਪਾਤਸ਼ਾਹ ਜੀ ਮੈਂ ਆਹ ਕੰਮ ਲਈ ਆਇਆ, ਮੇਰੀ ਇਹ ਭਾਵਨਾ ਏ ਤੇ ਮੈਂ ਪਿੱਛੇ ਹਾਂ, ਤੁਸੀਂ ਅੱਗੇ ਹੋ ਜਾਇਓ। ਮਤਲਬ ਵਿੱਚ ਕਰਤਾ ਪੁਰਖ ਖਲੋਆ, ਤੁਸੀਂ ਅੱਗੇ ਖਲੋ ਜਾਇਓ, ਮੈਂ ਪਿੱਛੇ ਹੋਵਾਂਗਾ, ਕਿਰਪਾ ਕਰਕੇ ਇਹ ਕੰਮ ਪੂਰਾ ਹੋ ਜਾਏ। ਆਪ ਸੱਚ ਜਾਣਿਓ, ਕੁਝ ਨਾ ਕੁਝ ਵਿਧਾਂ ਆਪੇ ਹੀ ਬਣ ਜਾਂਦੀਆਂ ਨੇ, ਜੋ ਆਪ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਪੂਰਾ ਹੋ ਜਾਂਦਾ ਏ, ਉਹ ਹੁੰਦਾ ਏ ਪੂਰਾ। ਇਹ ਮੈਂ ਆਪਣੇ ਵਰਤੀ ਹੋਈ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸ ਰਿਹਾ। ਕੁਝ ਤਜਰਬੇ ਹੁੰਦੇ ਨੇ ਜਿਹੜੇ ਆਪਾਂ ਨੂੰ ਪੜ੍ਹ ਕੇ, ਸਮਝ ਕੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਹਰ ਇੱਕ ਉਹ ਕੰਮ ਪੂਰਾ ਹੋ ਜਾਂਦਾ ਏ, ਪਰ ਹੁੰਦਾ ਹਮੇਸ਼ਾ ਸਹੀ ਸਮੇਂ ਤੇ ਹੈ। ਇਹਦੇ ਲਈ ਸਬਰ ਕਰਨਾ ਪੈਂਦਾ ਏ। ਇਹ ਨਹੀਂ ਹੈ ਕਿ ਮੈਂ ਕਹਾਂ ਜੀ ਮੈਂ ਅੱਜ ਅਰਦਾਸ ਕਰ ਦਿੱਤੀ ਹੈ ਤੇ ਗੁਰੂ ਪਾਤਸ਼ਾਹ ਨੂੰ ਮੈਂ ਕਹਿ ਦਿੱਤਾ ਏ ਤੇ ਮੈਂ ਟਾਈਮ ਵੀ ਆਪਣੇ ਹਿਸਾਬ ਨਾਲ ਹੀ ਦੱਸ ਆਇਆ, ਪਾਤਸ਼ਾਹ ਇੰਨੇ ਕੁ ਸਮੇਂ 'ਚ ਪੂਰਾ ਕਰ ਦਿਓ, ਇੰਨੇ ਕੁ ਦਿਨਾਂ 'ਚ ਪੂਰਾ ਕਰ ਦਿਓ, ਇੰਨੇ ਕੁ ਸਾਲਾਂ 'ਚ ਪੂਰਾ ਕਰ ਦਿਓ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਦੋਂ ਸਹੀ ਸਮਾਂ ਆ ਜਾਵੇਗਾ, ਉਦੋਂ ਪਾਤਸ਼ਾਹ ਨੇ ਸਾਰਾ ਕੁਝ ਹੀ ਆਪਣੇ ਆਪ ਪੂਰਾ ਕਰ ਦੇਣਾ ਹੈ, ਸਾਰਾ ਕੁਝ ਹੀ ਹੋ ਜਾਣਾ ਹੈ, ਸਾਰੇ ਕਾਰਜ ਹੀ ਹੋ ਜਾਣੇ ਨੇ। ਪਰ ਸਬਰ ਬੰਦਾ ਨਹੀਂ ਕਰਦਾ, ਤੇ ਸਬਰ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਲਾ ਹੈ। ਸਬਰ ਸਿੱਖਣਾ ਚਾਹੀਦਾ ਹੈ। ਫਿਰ ਬੰਦਾ ਡੋਲ ਜਾਂਦਾ ਹੈ, ਇੰਨਾ ਸਬਰ ਕਰੇ ਕੌਣ? ਕਹਿੰਦਾ ਜੀ ਮੈਂ ਬੜੀ ਮਿਹਨਤ ਕੀਤੀ, ਹੁਣ ਕਿੰਨਾ ਕੁ ਸਬਰ ਕਰਦਾ ਰਹਾਂ ਮੈਂ? ਕਿੰਨਾ ਕੁ ਬੰਦਾ ਸਬਰ ਕਰੇ? ਮੈਂ ਬੜਾ ਸਬਰ ਕੀਤਾ, ਮੇਰਾ ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ। ਜਦੋਂ ਕੋਈ ਕੰਮ ਨਹੀਂ ਹੁੰਦਾ ਨਾ ਜੀ, ਇਹ ਗੱਲ ਪੱਕੀ ਯਾਦ ਰੱਖਿਓ, ਜਾਂ ਤੇ ਕਿਤੇ ਮਿਹਨਤ ਦੇ ਵਿੱਚ ਕਮੀ ਰਹੀ ਸੀ, ਕਿਉਂਕਿ ਗੁਰਬਾਣੀ ਦਾ ਇਹ ਸਿਧਾਂਤ ਬਿਲਕੁਲ ਨਹੀਂ ਹੈ ਕਿ ਆਪ ਮਿਹਨਤ ਕਰੋ ਨਾ ਤੇ ਸਿਰਫ ਅਰਦਾਸ ਕਰ ਜਾਓ, ਐਦਾਂ ਨਹੀਂ ਪੂਰਾ ਹੁੰਦਾ ਕੁਝ ਵੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੇ ਕਿਰਤ ਕਰਨ ਨੂੰ ਪਹਿਲਾਂ ਰੱਖਦੇ ਨੇ। ਇਹ ਸਿਧਾਂਤ ਉਲਟ ਹੈ, ਜੇ ਕੋਈ ਮਨੁੱਖ ਸਿਰਫ ਅਰਦਾਸ ਕਰ ਗਿਆ ਏ, ਪਿੱਛੇ ਨਾ ਕੋਈ ਉਹਦਾ ਵਰਕ ਹੈ, ਨਾ ਕੋਈ ਹਾਰਡ ਵਰਕ ਹੈ, ਨਾ ਕੋਈ ਐਕਸ਼ਨ ਹੈ, ਉਹ ਫਿਰ ਉਹਦਾ ਕੋਈ ਲਾਭ ਨਹੀਂ। ਫਿਰ ਲੱਖ ਅਰਦਾਸਾਂ ਕਰਦੇ ਰਹੋ ਆਪ।